ਦੇਖੋ, ਜਿਹੜੀ ਪੰਜਾਬ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ। ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ, ਕੰਮ ਕਰਨ ਨੂੰ ਕੋਈ ਹੈ ਨਹੀਂ। ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਉਹਨੂੰ ਲੁੱਟ ਲੈਂਦੇ ਆ। ਜਿਹੜਾ ਹੁਣ ਆਰਡੀਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ, ਅ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ, ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ। ਨਾਲੇ ਹੁਣੀ ਤਾਂ ਕਹਿ ਰਹੇ ਸੀ ਅਖਬਾਰਾਂ 'ਚ, ਟੀਵੀ ਤੇ ਰਿਹਾ, ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ। ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ? ਆਹ ਤਾਂ ਸਾਰੇ ਰਲੇ ਐ। ਹੁਣ ਜੱਗੂ ਭਗਵਾਨਪੁਰੀਆ ਹੈ, ਉਹਨੂੰ ਇਲੈਕਸ਼ਨ, ਤਰਨਤਾਰਨ ਇਲੈਕਸ਼ਨ ਵਿੱਚ ਅਸਾਮ ਤੋਂ ਲੈ ਕੇ ਆਏ, ਉਹਨੂੰ ਗੈਸਟ ਆਪਣਾ ਕੋਲੇ ਰੱਖਿਆ ਅੰਮ੍ਰਿਤਸਰ, ਉਹ ਤੋਂ ਟੈਲੀਫੋਨ ਕਰਾਏ ਸਾਰਿਆਂ ਨੂੰ। ਜਿਹੜਾ ਮੁੱਖ ਮੰਤਰੀ, ਸਰਕਾਰ, ਪਾਰਟੀ ਗੈਂਗਸਟਰਾਂ ਨੂੰ ਵਰਤਣ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ, ਆਬਵੀਅਸਲੀ ਉਹ ਉਹਨਾਂ ਨੂੰ ਪੂਰੀ ਸਪੋਰਟ ਦੇਣਗੇ, ਉਹਨਾਂ ਦੇ ਫਿਰ ਉਹ ਜੋ ਮਰਜ਼ੀ ਕਰ ਲੈਣ। ਆਹ ਸਾਰਾ ਮਾਹੌਲ, ਆਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ, ਕ੍ਰਿਮੀਨਲ ਮਾਈਂਡਡ। ਇਸ ਕਰਕੇ ਜਿੰਨੀ ਦੇਰ ਰਹਿਣਗੇ ਉਨੀ ਬਰਬਾਦੀ ਪੰਜਾਬ ਦੀ ਹੋਊਗੀ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ, ਆ ਝਾੜੂ ਵਾਲਿਆਂ ਨੂੰ ਭਜਾਉਣਾ ਪੈਣਾ।
ਛੋਟੇ ਆੜ੍ਹਤੀ, ਛੋਟੇ ਆੜ੍ਹਤੀ, ਛੋਟੇ ਵਪਾਰੀ, ਉਹ ਵੀ ਨਹੀਂ ਬਖਸ਼ੇ ਜਾਂਦੇ। ਜੇ ਪਰਮਿੰਦਰ ਸਿੰਘ ਸੁਹਾਣੇ ਨੂੰ ਧਮਕੀ ਆ ਸਕਦੀ ਹੈ, ਰੰਗਦਾਰੀ ਮੰਗੀ ਜਾ ਸਕਦੀ ਹੈ, ਤਾਂ ਕਿਹਨੂੰ ਕਿਹਨੂੰ ਆਉਂਦੀ ਹੋਊਗੀ? ਨਾਲੇ ਇਹ ਤਾਂ ਕੁਝ ਦਲੇਰ ਬੰਦੇ ਨੇ ਜਿਹੜੇ ਦੱਸ ਦਿੰਦੇ ਨੇ ਜਾ ਕੇ, ਮਤਲਬ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਂਦੇ ਨੇ, ਪਰਚਾ ਦਰਜ ਕਰਾਉਂਦੇ ਨੇ, ਬੋਲਦੇ ਨੇ, ਤਾਂ ਕੁਝ ਬੰਦੇ ਨੇ ਯਾਰ ਥੋੜੇ। ਇਹ ਤਾਂ 100 ਮਗਰ ਜੇ 100 ਬੰਦੇ ਨੂੰ ਦਿਨ 'ਚ ਫੋਨ ਜਾਂਦਾ ਤਾਂ ਕੋਈ ਇੱਕ ਦੋ ਵਾਰ ਬਿਰਲਾ ਜਿਹੜਾ ਜਾ ਕੇ ਦੱਸਦਾ ਕਿ ਮੈਨੂੰ ਕਿਸੇ ਗੈਂਗਸਟਰ ਦੀ ਧਮਕੀ ਆਈ ਹੈ, ਮੇਰੇ ਤੋਂ ਫਿਰੌਤੀ ਮੰਗੀ ਹੈ ਜਾਂ ਮੈਨੂੰ ਬੋਲਣ ਲਈ ਰੋਕਿਆ ਜਾਂਦਾ। ਸਾਨੂੰ ਨਿੱਤ ਸਿੱਧੇ ਅਸਿੱਧੇ ਤਰੀਕੇ ਨਾਲ ਧਮਕੀਆਂ ਆਉਂਦੀਆਂ ਨੇ। ਮਤਲਬ ਇਹ ਰੰਗਲਾ ਪੰਜਾਬ ਹੈ ਭਗਵੰਤ ਮਾਨ ਦਾ, ਕੇਜਰੀਵਾਲ ਦਾ, ਇਹ ਰੰਗਲਾ ਪੰਜਾਬ ਹੈ। ਮਤਲਬ ਗੈਂਗਸਟਰਵਾਦ ਵੱਧ ਰਿਹਾ, ਐਨਕਾਊਂਟਰਵਾਦ ਵੱਧ ਰਿਹਾ, ਪਤਾ ਨਹੀਂ ਇੱਥੇ ਕੀ ਕੀ ਹੋਈ ਜਾਂਦਾ ਪੰਜਾਬ ਦੇ ਵਿੱਚ। ਪੁਲਿਸ ਨੂੰ ਇੰਨੀ ਖੁੱਲ੍ਹ ਦੇਤੀ, ਪਤਾ ਨਹੀਂ ਸਹੀ ਬੰਦਾ ਉਹਨਾਂ ਨੇ ਕੋਈ ਮਾਰਨਾ ਨਹੀਂ ਮਾਰਨਾ, ਪਤਾ ਨਹੀਂ ਨਜਾਇਜ਼ ਕਿਹਨੂੰ ਕਿਹਨੂੰ ਮਾਰਨਗੇ, ਨਜਾਇਜ਼ ਕਿਹਦੇ ਦੇ ਕਿਹਦੇ ਪਰਚੇ, ਜਿਹੜੇ ਅਸਲ ਹੈ ਉਹਨਾਂ ਵੱਲ ਤਾਂ ਮੂੰਹ ਨਹੀਂ ਕਰਦੇ। ਸੋ ਪੰਜਾਬ ਦੇ ਹਾਲਾਤ ਬੜੇ ਤਰਸਯੋਗ ਨੇ। ਇਹੋ ਗੱਲ ਹੈ, ਇਹ ਜਿਹੜਾ ਮੁੱਦਾ ਨਾ, ਇਹ ਗੈਂਗਸਟਰਾਂ ਵਾਲਾ ਕਿਉਂ ਉਭਾਰਿਆ ਜਾ ਰਿਹਾ, ਇਹ ਵੀ ਤੁਹਾਨੂੰ ਦੱਸ ਦਿੰਦਾ ਮੈਂ। ਇਹ ਉਭਾਰਿਆ ਜਾ ਰਿਹਾ ਕਿਉਂਕਿ 328 ਸਰੂਪ ਜਿਹੜੇ ਮਹਾਰਾਜ ਦੇ, ਮਤਲਬ ਜਿਹੜਾ ਮਸਲਾ ਨਾ, ਜਿਹਨੂੰ ਇਹ ਕਦੇ ਚੋਰੀ ਕਹਿੰਦੇ ਨੇ ਹੋ ਗਏ, ਕਦੇ ਕਹਿੰਦੇ ਨੇ ਬੇਅਦਬੀ ਹੋ ਗਈ, ਉੱਥੇ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਵੀ ਗਏ। ਪਹਿਲਾਂ ਭਗਵੰਤ ਮਾਨ ਦੇਖੋ, ਮਤਲਬ ਇਹ ਤਾਂ ਹਾਲਾਤ ਨੇ ਕਿ ਮੁੱਖ ਮੰਤਰੀ ਕਹਿ ਰਿਹਾ ਜਿਹੜੇ ਮਹਾਰਾਜ ਦੇ ਸਰੂਪ ਨਾ ਕਦੇ ਖੋਏ ਨਾ ਕਦੇ ਲੱਭੇ, ਕਿ ਅਸੀਂ ਜੀ ਸਰੂਪ ਲੱਭ ਲਏ ਉੱਥੇ ਜਾ ਕੇ। ਮੁੜ ਕੇ ਹਰਪਾਲ ਚੀਮਾ ਕਹਿ ਰਹੇ ਦਾ ਵਿੱਤ ਮੰਤਰੀ ਕਹਿੰਦਾ ਜੀ ਕਮਿਊਨੀਕੇਸ਼ਨ ਗੈਪ ਸੀ ਜੀ ਇਹ ਸਾਡਾ। ਕਾਹਦੀ ਛੁਣਛੁਣਿਆਂ ਦੀ ਸਿੱਟ ਹੈ ਫਿਰ ਉਹ? ਮਾਫ ਕਰਨਾ, ਅਧਿਕਾਰੀ ਨੇ ਸੀਨੀਅਰ, ਕਾਹਦੀ ਸਿੱਟ ਹੈ ਫਿਰ ਇਹ? ਮਤਲਬ ਇਹ ਐਡੇ ਐਡੇ ਤੁਸੀਂ ਅਧਿਕਾਰੀ ਪਾਏ ਨੇ ਸਿੱਟ ਦੇ ਵਿੱਚ। ਪਹਿਲੀ ਗੱਲ ਤਾਂ ਸਿੱਟ ਪਰੇ ਸਾਨੂੰ ਸ਼ੰਕਾ ਸੀ ਕਿ ਇਹ ਉਹ ਸਿੱਟ ਆ ਜਿਹੜੀ ਸਿਰੇ ਦੇ ਚੁਣ ਕੇ ਬੰਦੇ ਅਫਸਰ ਪਾਏ ਨੇ। ਮੁੜ ਕੇ ਉਹਨਾਂ ਨੇ ਉਹ ਸਿੱਟ ਕਿੱਡਾ, ਮਤਲਬ ਉਹਨਾਂ ਨੇ ਇੱਕ ਦੋਸ਼ ਲਾਤਿਆ ਜਿੱਥੇ 101 ਇੱਕ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਕੇ ਲੜੀ ਚੱਲਦੀ ਹੈ। ਮਤਲਬ ਇਹ ਕਹਿੰਦੇ ਜੀ ਮਹਾਰਾਜ ਦਾ ਰਿਕਾਰਡ ਨਹੀਂ ਹੈ ਕੋਈ। ਰਿਕਾਰਡ ਤਾਂ ਕਿਸੇ ਪੁਰਾਣੇ ਗੁਰਦੁਆਰੇ 'ਚ ਵੀ ਨਹੀਂ ਹੈਗਾ। ਮੈਂ ਖੁਦ ਕਹਿੰਦਾ ਕਿ ਮੇਰੇ ਪਿੰਡ ਜਾ ਕੇ 4-5 ਮਹਾਰਾਜ ਦੇ ਸਰੂਪ ਹੋਣਗੇ ਘੱਟੋ ਘੱਟ, ਸ਼ਾਇਦ ਵੱਧ ਹੀ ਹੋਣ। ਉਹਨਾਂ ਦਾ ਕਿਹੜੇ ਕੋਈ ਰਿਕਾਰਡ ਹੈ? ਪਰ ਇਹਦਾ ਮਤਲਬ ਇਹ ਹੈ ਵੀ ਉਹ ਚੋਰੀ ਕਰਕੇ ਲਿਆਂਦੇ ਨੇ ਜਾਂ ਉੱਥੇ ਬੇਅਦਬੀ ਹੁੰਦੀ ਹੈ। ਸਾਰੇ ਪਿੰਡਾਂ ਦੇ ਵਿੱਚ ਸਤਿਕਾਰ ਦੇ ਨਾਲ ਮਹਾਰਾਜ ਦਾ ਸਤਿਕਾਰ ਕਰਕੇ ਜਿਹੜਾ ਰੱਖਿਆ ਜਾਂਦਾ। ਸੋ ਇਹ ਫਿਰੌਤੀਆਂ ਧਮਕੀਆਂ ਕਹਿਣ ਦਾ ਮਤਲਬ ਵੀ ਇਹ ਸਾਰਾ ਕੁਝ ਹੁਣ ਸਿਰਫ ਉਹ ਮੁੱਦੇ ਨੂੰ ਡਿਵਰਟ ਕਰਨ ਲਈ ਪੰਜਾਬ 'ਚ ਚਲਾਇਆ ਜਾ ਰਿਹਾ ਕਿ 5 7 10 ਬੰਦਿਆਂ ਨੂੰ ਧਮਕੀਆਂ ਇਹ ਸਰਕਾਰ ਹੀ ਦਵਾ ਰਹੀ ਹੈ। ਮੈਂ ਤਾਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਸਰਕਾਰ ਪ੍ਰਸ਼ਾਸਨ ਮਿਲ ਕੇ ਹੁਣ ਪੰਜਾਬ 'ਚ 2-4 ਐਨਕਾਊਂਟਰ ਕਰਨਗੇ, 5-7 ਬੰਦਿਆਂ ਨੂੰ ਧਮਕੀਆਂ ਦਵਾਉਣਗੇ, 5-7 ਬੰਦਿਆਂ ਦੇ ਘਰਾਂ 'ਚ ਗੋਲੀਆਂ ਚਲਾਉਣਗੇ, ਕਿਸੇ ਦੇ ਇੱਕ ਅੱਧਾ ਗ੍ਰਨੇਡ ਮਰਾਉਣਗੇ ਘਰੇ, ਕਿਸੇ ਨੂੰ ਕਿਡਨੈਪ ਕਰਾਉਣਗੇ, ਕੋਈ ਹੋਰ 20 ਮੁੱਦੇ ਛੇੜਨਗੇ ਤਾਂ ਕਿ ਜਿਹੜੀ ਇਹਨਾਂ ਦੀ ਉਹ ਮਤਲਬ ਕਿਰਕਰੀ ਹੋ ਰਹੀ ਹੈ ਨਾ, ਜਿਹੜਾ ਝੂਠ ਦਾ ਪਲੰਦਾ ਇਹਨਾਂ ਨੇ ਪੁੱਠਾ ਪਿਆ ਇਹਨਾਂ ਨੂੰ ਬੁਣ ਕੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜਾ ਬੰਦਾ ਕੋਈ ਸਿਆਸਤ ਕਰੇਗਾ ਉਹ ਮਰੇਗਾ ਹੀ ਮਰੇਗਾ। ਇੱਕ ਤਾਂ ਗੱਲ ਇਹ ਤੈਅ ਆ ਕਿ ਸਰਕਾਰ ਦਾ ਬੇੜਾ ਗਰਕ ਹੋਣਾ ਹੀ ਹੋਣਾ, ਕਿਉਂਕਿ ਜਿਨ੍ਹਾਂ ਨੇ ਗੁਰੂ ਨਹੀਂ ਛੱਡਿਆ। ਸਿੱਖ ਸੰਗਤ ਨੂੰ ਬੇਨਤੀ ਆ, ਉਤਰਾਅ ਚੜ੍ਹਾਅ ਕਮੀਆਂ ਪੇਸ਼ੀਆਂ ਸਰਕਾਰਾਂ ਪਾਰਟੀਆਂ 'ਚ ਆਉਂਦੇ ਜਾਂਦੇ ਰਹਿੰਦੇ ਨੇ, ਉਹ ਇਹਨਾਂ ਨੂੰ ਜਿਨ੍ਹਾਂ ਨੇ ਗੁਰੂ ਨਹੀਂ ਬਖਸ਼ਿਆ ਤੁਹਾਨੂੰ ਕੀ ਬਖਸ਼ਣਗੇ? ਜਿਨ੍ਹਾਂ ਨੇ ਵੋਟਾਂ ਦੇ ਖਾਤਰ ਗੁਰੂ ਵਿੱਚ ਰੱਖ ਲਿਆ, ਚੋਰੀ ਕਰਨ ਤੱਕ ਬੇਅਦਬੀ ਕਹਿਤੀ ਧੱਕੇ ਨਾਲ, ਜਦੋਂ ਕਿ ਹੈ ਇੱਕ ਮਤਲਬ ਉਹ ਰਿਕਾਰਡ 'ਚ ਕਟਿੰਗ ਦਾ ਮੁੱਦਾ। ਤਾਂ ਮੇਰੀ ਬੇਨਤੀ ਆ ਇਹ ਹੁਣ ਪੰਜਾਬ 'ਚ ਮਰਾਉਣ ਵੱਲ ਤੁਰ ਪਏ। ਸੋ ਪਰਮਿੰਦਰ ਸਿੰਘ ਸੁਹਾਣੇ ਨੂੰ ਧਮਕੀ ਆਉਣੀ, ਠੋਕ ਕੇ ਪਾਰਟੀ ਨਾਲ ਖੜੀ ਆ, ਕਿਉਂਕਿ ਜਿਹੜੇ ਹਿਸਾਬ ਨਾਲ ਧਮਕੀਆਂ ਦੇ ਕੇ ਫਿਰੌਤੀਆਂ ਜੇ ਇੱਕ ਸੀਨੀਅਰ ਆਗੂ ਤੋਂ ਮੰਗੀਆਂ ਜਾ ਸਕਦੀਆਂ ਨੇ ਤਾਂ ਇਹ ਸੋਚੋ ਕਿੰਨੇ ਆੜ੍ਹਤੀਆਂ ਤੋਂ, ਕਿੰਨੇ ਵਪਾਰੀਆਂ ਤੋਂ ਕੀ ਕੁਝ ਹੁੰਦਾ ਹੋਊਗਾ। ਸੋ ਸਰਕਾਰ ਨੇ ਕੋਈ ਨੱਥ ਨਹੀਂ ਪਾਉਣੀ, ਇਹਨਾਂ ਨੇ ਤਾਂ ਇੱਕ ਸਾਲ ਸਾਮ ਦਾਮ ਦੰਡ ਭੇਦ ਹੀ ਆ ਇਹ, ਹੋਰ ਕੁਝ ਨਹੀਂ ਕਿ ਸਿੱਧੇ ਸਿੱਧੇ ਤਰੀਕੇ ਨਾਲ ਅਕਾਲੀ ਦਲ ਦੇ ਆਗੂਆਂ ਨੂੰ ਟਾਰਗੇਟ ਕਰੋ। ਜੇ ਪੁਲਿਸ ਤੋਂ ਨਹੀਂ ਹੁੰਦਾ ਤਾਂ ਗੈਂਗਸਟਰਾਂ ਤੋਂ ਫੋਨ ਕਰਾ ਦਿਓ।
ਜੇ ਸਿੱਧੀ ਧਮਕੀ ਨਹੀਂ ਤਾਂ ਸਿੱਧੀ ਦਵਾ ਦਿਓ, ਸੁਨੇਹੇ ਲਵਾ ਦਿਓ ਕਿ ਬੰਦੇ ਭਾਈ ਬਹਿ ਜਾਓ ਟਿਕ ਕੇ, ਨਾ ਪਾਰਟੀ ਦਾ ਪ੍ਰਚਾਰ ਕਰੋ। ਇਹ ਇੱਕ ਤਰ੍ਹਾਂ ਦੇ ਨਾਲ ਸਿੱਧਾ ਅਕਾਲੀ ਦਲ ਦੇ ਆਗੂਆਂ ਤੇ ਹਮਲਾ ਹੈ, ਜਿਹਦੀ ਮੈਂ ਨਿਖੇਧੀ ਕਰਦਾ। ਤੇ ਮੈਂ ਸਮਝਦਾ ਕਿ ਇਹ 5-7 ਮਹੀਨੇ ਦੀ ਕਹਾਣੀ ਹੈ, ਉਹ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਲਿਆਵਾਂਗੇ, ਇਹ ਗੈਂਗਸਟਰਵਾਦ, ਇਹ ਫਿਰੌਤੀਆਂ ਸਾਰੀਆਂ ਬੰਦ ਕਰਾਵਾਂਗੇ।
ਇਹ ਗੱਲਾਂ ਸਾਡੀ ਸਮਝ ਚ ਆਉਂਦੀਆਂ ਸੀ, ਲੇਕਿਨ ਤੁਸੀਂ ਤਾਂ ਕਹਿੰਦੇ ਸੀ ਅਸੀਂ ਕਰਜ਼ਾ ਘਟਾਵਾਂਗੇ, ਅਸੀਂ ਪੰਜਾਬ ਨੂੰ ਜਿਹੜਾ ਕਰਜ਼ਾ ਮੁਕਤ ਕਰ ਦੇਣਾ, ਤੇ ਪਿਛਲੇ 4 ਸਾਲਾਂ 'ਚ ਤੁਸੀਂ 1.5 ਲੱਖ ਕਰੋੜ ਰੁਪਏ ਦਾ ਇਜ਼ਾਫਾ ਕੀਤਾ। ਮਤਲਬ ਉਹ 10 ਸਾਲਾਂ 'ਚ 1 ਲੱਖ ਕਰੋੜ ਕਰਦੇ ਸੀ, ਤੁਸੀਂ 4 ਸਾਲਾਂ 'ਚ 1.5 ਲੱਖ ਕਰੋੜ। ਤੁਸੀਂ ਕਿੰਨਾ ਸਪੀਡ ਨਾਲ ਕਰਜ਼ਾ ਵਧਾਇਆ ਇਹਨਾਂ ਗੱਲਾਂ ਕਰਕੇ। ਜਿਹੜਾ ਤੁਸੀਂ ਮਸ਼ਹੂਰੀਆਂ ਕਰਦੇ ਹੋ, ਕੋਈ ਖੰਭਾ ਪੰਜਾਬ 'ਚ ਨਹੀਂ ਛੱਡਿਆ, ਸਾਡੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਹੋ, ਸਾਡੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਹੋ, ਸੈਸ਼ਨ ਬੁਲਾਉਂਦੇ ਹੋ, ਉਹਦੇ 'ਚ ਕਿਸੇ ਨੂੰ ਤੁਸੀਂ ਬੋਲਣ ਨਹੀਂ ਦਿੰਦੇ। ਆਪੇ ਕਹਿੰਦੇ ਹੁੰਦੇ ਸੀ ਕਿ ਕਰੋੜ ਰੁਪਇਆ ਖਰਚਾ ਆਉਂਦਾ ਜੀ ਤੇ ਇੱਕ ਦਿਨ 'ਚ ਹੀ ਉਠਾ ਦਿੰਦੇ, ਤੇ ਹੁਣ ਤੁਸੀਂ ਪਿਛਲੇ ਘੱਟੋ ਘੱਟ 4-5 ਸੈਸ਼ਨ ਤੁਸੀਂ ਐਮਰਜੈਂਸੀ ਸੈਸ਼ਨ ਬੁਲਾਏ, ਇੱਕ ਇੱਕ ਦਿਨ ਦੇ ਸੈਸ਼ਨ ਬੁਲਾਏ, ਨਾ ਕਿ ਰੈਗੂਲਰ ਬਜਟ ਇਜਲਾਸ, ਮੌਨਸੂਨ ਇਜਲਾਸ, ਵਿੰਟਰ ਇਜਲਾਸ, ਉਹ ਸਾਰੀ ਪ੍ਰਕਿਰਿਆ ਨੂੰ ਛਿੱਕੇ ਤੇ ਟੰਗਤਾ। ਔਰ ਜਿੱਥੋਂ ਤੱਕ ਇਹ ਹੈਲਥ ਇੰਸ਼ੋਰੈਂਸ ਦੀ ਸਕੀਮ ਹੈ, ਇਹ ਤੁਸੀਂ ਕੋਈ ਪਹਿਲੀ ਵਾਰ ਨਹੀਂ ਚਲਾਉਣ ਲੱਗੇ। ਇਹ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਪਿਛਲੀ ਜਿਹੜੀ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨੇ ਉਦੋਂ ਭਾਈ ਕਨ੍ਹਈਆ ਜੀ 2 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਸਕੀਮ ਚਲਾਈ ਸੀ। ਜਿੰਨੇ ਕੋਆਪਰੇਟਿਵ ਸੁਸਾਇਟੀਜ਼ ਦੇ ਮੈਂਬਰਸ ਸੀਗੇ, ਉਹਨਾਂ ਸਾਰਿਆਂ ਨੂੰ ਕਾਰਡ ਇਸ਼ੂ ਹੋਏ ਸੀਗੇ ਤੇ ਉਹ 2 ਲੱਖ ਰੁਪਏ ਤੱਕ ਦਾ ਇਲਾਜ ਆਪਣਾ ਕਰਵਾ ਸਕਦੇ ਸੀ। ਕਾਫੀ ਅੱਛੀ ਚੱਲੀ ਸਕੀਮ, ਲੇਕਿਨ ਅਲਟੀਮੇਟਲੀ ਉਹ ਬੰਦ ਹੋ ਗਈ, I think probably for want of funds. ਫਿਰ ਚੱਲੀ ਅੱਗੇ ਸਕੀਮ ਇੱਕ ਭਗਤ ਪੂਰਨ ਸਿੰਘ ਹੋਣਾਂ ਦੇ ਨਾਮ ਤੇ, ਉਹ ਵੀ ਸਕੀਮ ਹੋ ਗਈ ਬੰਦ ਜੀ। ਫਿਰ ਕੇਂਦਰ ਸਰਕਾਰ ਨੇ ਆਯੁਸ਼ਮਾਨ ਹੈਲਥ ਇੰਸ਼ੋਰੈਂਸ ਸਕੀਮ ਕੇਂਦਰ ਸਰਕਾਰ ਨੇ ਸਾਰੇ ਦੇਸ਼ ਵਿੱਚ ਚਲਾਈ। ਉਹਦੇ ਵਿੱਚ ਸ਼ਾਇਦ 5 ਲੱਖ ਰੁਪਏ ਤੱਕ ਦਾ ਇਲਾਜ ਪੂਰਾ ਹੁੰਦਾ ਸੀਗਾ, ਲੇਕਿਨ ਪੰਜਾਬ ਸਰਕਾਰ ਪਿਛਲੇ 4 ਸਾਲਾਂ 'ਚ ਉਹ ਸਕੀਮ ਦੇ ਵਿੱਚ ਜਿਹੜਾ ਬਣਦਾ ਆਪਣਾ ਉਹਨਾਂ ਦਾ ਸ਼ਾਇਦ 40% ਸ਼ੇਅਰ ਸੀਗਾ, ਉਹ ਨਹੀਂ ਪਾ ਸਕੀ ਤੇ ਆਯੁਸ਼ਮਾਨ ਵੀ ਇੱਕ ਕਿਸਮ ਦੀ ਸਕੀਮ ਜਿਹੜੀ ਆ ਉਹ ਖਤਮ ਹੋ ਗਈ ਆ, ਕਿਉਂਕਿ 200 ਕਰੋੜ ਰੁਪਇਆ ਪ੍ਰਾਈਵੇਟ ਹਸਪੀਟਲਸ ਦਾ ਜਿਹੜਾ ਲੋਕਾਂ ਨੇ ਇਲਾਜ ਕਰਾਇਆ ਸੀਗਾ, ਉਹਦੀ ਅਦਾਇਗੀ ਬਾਕੀ ਸੀ, ਤਾਂ ਆਯੁਸ਼ਮਾਨ ਵੀ ਫੇਲ ਹੋ ਗਈ। ਹੁਣ ਤੁਸੀਂ ਬਹੁਤ ਸ਼ੋਰ ਸ਼ਰਾਬਾ ਕਰਕੇ, ਪੂਰਾ ਮੰਚ ਸਜਾ ਕੇ ਤੇ ਪੋਲੀਟੀਕਲ ਪ੍ਰੋਗਰਾਮ ਕਰਕੇ ਤੇ ਸਾਰੇ ਅਖਬਾਰਾਂ ਵਿੱਚ ਇਸ਼ਤਿਹਾਰ ਦੇ ਕੇ, ਸਾਰੇ ਟੀਵੀਆਂ 'ਚ ਦੇਸ਼ ਵਿੱਚ ਗੱਲ ਨੂੰ ਇਹ ਜਚਾਇਆ ਕਿ ਜਿਵੇਂ ਕੋਈ ਆਮ ਆਦਮੀ ਪਾਰਟੀ ਪਹਿਲੀ ਵਾਰ ਕੋਈ ਹੈਲਥ ਇੰਸ਼ੋਰੈਂਸ ਸਕੀਮ ਕਰਨ ਚੱਲੀ। ਔਰ ਤੁਸੀਂ ਪੜ੍ਹ ਲਿਆ, ਦੇਖ ਲਿਆ ਕਿ ਹੈਲਥ ਇੰਸ਼ੋਰੈਂਸ ਨਹੀਂ, ਇਹ ਪਾਰਟੀ ਦੀ ਸਕੀਮ ਬਣ ਕੇ ਰਹਿ ਜਾਣੀ ਹੈ। ਇਹਦੇ ਵਿੱਚ ਸਾਡੀ ਮੰਗ ਇਹ ਆ ਕਿ ਹੈਲਥ ਡਿਪਾਰਟਮੈਂਟ ਤੇ ਜਾਂ ਸਰਕਾਰੀ ਮੁਲਾਜ਼ਮ ਇਹਦੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਵੀ ਉਹੀ ਕਰਨ, ਅਪਾਇੰਟਮੈਂਟ ਵੀ ਉਹ ਲੈ ਕੇ ਦੇਣ, ਔਰ ਜਦੋਂ ਕਾਰਡ ਵੰਡੇ ਜਾਣੇ ਨੇ, ਉਹ ਸਰਕਾਰੀ ਅਮਲਾ ਜਿਹੜਾ ਹੈ ਉਹ ਲੋਕਾਂ ਨੂੰ ਜਿਹੜਾ ਕਾਰਡ ਵੰਡੇ ਜਾਣ, ਨਾ ਕਿ ਤੁਹਾਡੀ ਪਾਰਟੀ ਦੇ ਵੋਲੰਟੀਅਰਸ। ਉਹਨਾਂ ਦਾ ਕੋਈ ਅਧਿਕਾਰ ਨਹੀਂ ਇਸ ਸਕੀਮ ਤੇ। ਸਾਡਾ ਪੈਸਾ ਵਾ ਪੰਜਾਬ ਦੇ ਲੋਕਾਂ ਦਾ। ਇਸ ਗੱਲ ਨੂੰ ਅਗਰ ਤੁਸੀਂ ਮਿਸਯੂਜ਼ ਕਰੋਗੇ ਫॉर ਪਾਰਟੀਜ਼ਨ ਪੋਲਿਟਿਕਸ, ਤੇ I am sure ਕਿ ਅਸੀਂ ਵੀ ਕੋਸ਼ਿਸ਼ ਕਰਾਂਗੇ, ਅਸੀਂ ਇਹਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਕਿ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ, ਕਿਉਂਕਿ ਸਰਕਾਰ ਦਾ ਪੈਸਾ ਲੱਗਣਾ ਵਾ। ਯਾਦ ਹੈ ਭਗਵੰਤ ਸਿੰਘ ਮਾਨ ਕਹਿੰਦਾ ਹੁੰਦਾ ਸੀ ਜੀ ਇਹਨਾਂ ਨੇ ਤਾਂ ਪਤੀਲਿਆਂ ਤੇ ਵੀ ਫੋਟੋਆਂ ਲਾਤੀਆਂ ਜੀ। ਹੁਣ ਜਦੋਂ ਆਪਾਂ ਪਤੀਲਾ ਮਾਂਜਾਂਗੇ, ਵਿੱਚੇ ਢੀਂਡਸਾ ਤੇ ਬਾਦਲ ਮਾਂਜ ਜਾਣਗੇ। ਤੇ ਹੁਣ ਭਾਈ ਸਾਹਿਬ, ਤੁਸੀਂ ਤਾਂ ਗਲਾਸਾਂ ਤੇ ਵੀ ਫੋਟੋ ਲਾਈ ਆ। ਯਾਦ ਆ ਤੁਹਾਨੂੰ, ਜਿਹੜੇ ਤੀਰਥ ਯਾਤਰਾ ਬੱਸਾਂ ਜਾਂਦੀਆਂ ਨੇ, ਉਹਦੇ 'ਚ ਜਿਹੜੇ ਗਲਾਸ ਰੱਖੇ ਨਾ ਪਾਣੀ ਪੀਣ ਵਾਸਤੇ, ਭਗਵੰਤ ਸਿੰਘ ਮਾਨ ਨੇ ਉਹਦੇ ਤੇ ਵੀ ਆਪਣਾ ਨਾਮ ਛਪਾਇਆ। ਅੱਜ ਇੰਨੇ ਆਟੇ ਦਾਲ ਦੀਆਂ ਸਕੀਮਾਂ ਜਾਂਦੀਆਂ, ਉਹਦੇ ਤੇ ਫੋਟੋਆਂ ਛਪਾਈਆਂ। ਬੱਸਾਂ ਦੇ ਮਗਰ ਬੇਤਹਾਸ਼ਾ ਬੋਰਡ ਲਾਏ ਪਏ ਨੇ, ਏਅਰਪੋਰਟਾਂ ਤੇ, ਰੇਲਵੇ ਸਟੇਸ਼ਨਾਂ ਤੇ। ਇੰਨੀ ਜ਼ਿਆਦਾ ਤਾਂ ਕਦੀ ਕਿਸੇ ਨੇ ਮਸ਼ਹੂਰੀ ਕੀਤੀ ਨਹੀਂ ਸੀ, ਲੇਕਿਨ ਮੈਂ ਆ 10 ਲੱਖ ਹੈਲਥ ਇੰਸ਼ੋਰੈਂਸ ਸਕੀਮ ਬਾਰੇ ਕਹਿਣਾ ਚਾਹੁੰਦਾ ਕਿ ਇਹ ਅਲਟੀਮੇਟਲੀ ਤੁਸੀਂ ਦੇਖ ਲੈਣਾ, ਇਹਨਾਂ ਨੇ ਅਖੀਰਲੇ ਸਾਲ ਵਿੱਚ ਲਿਆਂਦੀ ਹੈ। ਆਪਾਂ ਲੋਕਾਂ ਨੂੰ ਮੂਰਖ ਬਣਾਉਣ ਦਾ ਉਪਰਾਲਾ ਵਾ। ਇਹਦੀ ਪਹਿਲਾਂ ਤਾਂ ਰਜਿਸਟ੍ਰੇਸ਼ਨ ਤੇ ਅਲਟੀਮੇਟਲੀ ਕਾਰਡ ਕੂਡ ਵੰਡਦਿਆਂ ਨੂੰ 2-4 ਮਹੀਨੇ ਲੰਘਾ ਦੇਣੇ ਨੇ, ਔਰ ਜਦ ਨੂੰ ਲੋਕਾਂ ਨੇ ਇਲਾਜ ਕਰਾਉਣ ਜਾਣਾ ਵਾ ਤੇ ਤੁਸੀਂ ਦੇਖ ਲੈਣਾ ਕਿ ਇਹਦਾ ਬੈਨੀਫਿਟ ਜਿਹੜਾ ਲੋਕਾਂ ਨੂੰ ਨਹੀਂ ਮਿਲੇਗਾ, ਕਿਉਂਕਿ ਸਰਕਾਰ ਅੱਜ 4.5 ਲੱਖ ਕਰੋੜ ਰੁਪਏ ਦੀ ਕਰਜ਼ਈ ਆ। ਔਰਤਾਂ ਨੂੰ ਪੈਸਾ ਨਹੀਂ ਦੇ ਸਕੇ ਪਿਛਲੇ 4 ਸਾਲਾਂ ਵਿੱਚ, ਤੇ ਹੁਣ ਇਲੈਕਸ਼ਨ ਈਅਰ ਹੋਣ ਕਰਕੇ ਇੰਸ਼ੋਰੈਂਸ ਸਕੀਮ ਵੀ ਲਾਂਚ ਕਰਤੀ, ਔਰਤਾਂ ਨੂੰ ਵੀ ਪੈਸੇ ਦਿਆਂਗੇ। ਇਹ ਸਰਾਸਰ ਸਾਰਾ ਇੱਕ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਉਣ ਤੋਂ ਇਲਾਵਾ ਕੁਝ ਨਹੀਂ। ਪਰ ਜਿਹੜਾ ਇਹ ਇਸ ਦਾ ਸਿਆਸੀਕਰਨ ਕੀਤਾ ਜਾ ਰਿਹਾ, ਉਸ ਨੂੰ ਬੰਦ ਹੋਣਾ ਚਾਹੀਦਾ, ਔਰ ਇਹਦੀ ਸਾਰੀ ਜਿਹੜੀ ਪ੍ਰਕਿਰਿਆ ਹੈ, ਉਹ ਸਰਕਾਰੀ ਅਮਲਾ ਜਿਹੜਾ ਤੁਹਾਡੇ ਕੋਲ ਹੈ ਇਸ ਵਕਤ, ਕੋਈ ਅਮਲੇ ਦੀ ਘਾਟ ਨਹੀਂ ਗੀ, ਉਹ ਸਾਰੇ ਸਰਕਾਰੀ ਅਮਲਾ ਇਸ ਦੀ ਸਕੀਮ ਨੂੰ ਇੰਪਲੀਮੈਂਟ ਕਰੇ ਔਰ ਲੋਕਾਂ ਤੱਕ ਕਾਰਡ ਡਿਸਟ੍ਰੀਬਿਊਸ਼ਨ ਕਰਨ ਤੱਕ ਜਾਵੇ।